ਟਰਾਲੀਆਂ ਤੋਂ ਕੱਢ ਕੱਢ ਕੇ ਨਾ ਬੋਰੀਆਂ ਦੇ ਵਿੱਚ ਪਾ ਕੇ ਉੱਤੋਂ ਹੌਜਾਂ ਮਾਰ ਮਾਰ ਕੇ ਬੋਰੀਆਂ ਦੇ ਵਿੱਚ ਪਾ ਕੇ ਲੈ ਗਏ ਅਸੀਂ।
ਬੋਰੀਆਂ 'ਚ ਪਾ ਅੱਛਾ,
ਉਹ ਦੂਰ
ਹਾਂ, ਜਿਹੜੇ ਮੁੰਡੇ ਇੱਥੇ ਕੁਛ ਰਹਿ ਗਏ ਜੀ, ਨਹੀਂ ਭੱਜ ਸਕੇ, ਚਲੋ ਉਹਨਾਂ ਦਾ ਹੌਸਲਾ ਵੀ ਸੀ, ਭੱਜਣਾ ਵੀ ਨਹੀਂ ਚਾਹਿਆ, ਉਹਨਾਂ ਨੂੰ ਬੋਰੀਆਂ 'ਚ ਪਾ ਕੇ ਫਿਰ ਉਹ ਆਪਣੇ ਵੱਲ ਲੈ ਗਏ ਜੀ।
ਹਾਂਜੀ, ਹਾਂ ਜੀ।
ਚੱਕ
ਕਿੰਨੇ ਕੁ ਮੁੰਡੇ ਹੋਣਗੇ ਜਦੋਂ ਤੁਹਾਨੂੰ ਲੱਗਦਾ ਲੈ ਕੇ ਗਏ ਹੋਣ?
ਮੁੰਡੇ ਹੋਣਗੇ ਘੱਟੋ ਘੱਟ ਬਾਹਲੇ ਤਾਂ 20
ਮੁੰਡੇ ਲੈ ਗਏ ਜੀ,
ਹਾਂਜੀ
ਮੁੰਡੇ ਇਹਨਾਂ ਨੇ ਮਤਲਬ ਚੱਕ ਕੇ ਲੈ ਗਏ।
12-13 ਮੁੰਡੇ ਇੱਕ ਵਾਰ ਲੈ ਗਏ।
ਹਾਂਜੀ,
ਉਹ ਤੋਂ ਬਾਅਦ ਜਿਹੜੇ ਬਜ਼ੁਰਗ ਬੈਠੇ ਸੀ, ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਸੀ, ਉਹਨਾਂ ਨੂੰ ਵਿਚਾਰਿਆਂ ਨੂੰ ਕੱਢ ਕੇ ਉਹਨਾਂ ਨੂੰ ਲੈ ਗਏ।
ਹਾਂ ਹਾਂ,
ਅੱਛਾ।
ਹਾਂ, ਜੇ ਮਤਲਬ ਉਹਨਾਂ ਨੂੰ ਬਚਾਉਣ ਆਉਂਦੇ ਸੀ ਦੂਜੇ ਬਈ, ਤੇ ਉਹਨਾਂ ਦੇ ਮਤਲਬ ਸਿੱਧਾ ਫਾਇਰ ਕਰਦੇ ਸੀ।
ਬਜ਼ੁਰਗਾਂ ਨੂੰ ਵੀ ਲੈ ਗਏ ਆ ਵੇਖੋ।
ਬਈ ਮੇਰਾ ਇੱਕੋ ਹੀ ਸਵਾਲ ਮੈਂ ਬਾਰ-ਬਾਰ ਕਰ ਰਿਹਾ, ਪੰਜਾਬ ਪੁਲਿਸ ਇੱਥੇ ਕਰ ਕੀ ਰਹੀ ਹੈ ਜੇ ਸਾਡੀ ਰਾਖੀ ਨਹੀਂ ਕਰ ਸਕਦੀ ਹੈ?
ਉਹ ਡਰਾਮਾਬਾਜ਼ੀ ਕਰ ਰਹੀ ਆ, ਡਰਾਮਾਬਾਜ਼ੀ। ਐਂਬੂਲੈਂਸ ਨੂੰ ਅੱਧਾ ਘੰਟਾ ਰਸਤਾ ਨਹੀਂ ਮਿਲਿਆ ਰਾਜਕੁਮਾਰ ਦੇ ਹੋਟਲ ਤੋਂ।
ਭਗਵੰਤ ਮਾਨ ਵੀ ਬਈ ਰਲੇ,
ਅਸੀਂ ਉਹਨਾਂ ਨੂੰ ਗਾਲਾਂ ਹੀ ਕੱਢੀਆਂ ਪੁਲਿਸ ਵਾਲਿਆਂ ਨੂੰ ਵੀ ਤੁਸੀਂ ਰਸਤਾ ਤਾਂ ਖਿਲਾ ਦਿਓ।
ਭਗਵੰਤ ਮਾਨ ਵੀ ਰਲੇ ਹੋਏ ਵੀਰੇ ਖੱਟੜ ਸਰਕਾਰ ਨਾਲ ਭਗਵੰਤ ਮਾਨ ਵੀ ਰਲੇ।
ਪੰਜਾਬ ਪੁਲਿਸ ਪੰਜਾਬ ਦੀ ਰਾਖੀ ਕਿਉਂ ਨਹੀਂ ਕਰ ਰਹੀ ਬਾਈ, ਸਵਾਲ ਹੈ।
ਨਾ ਨਾ, ਪੰਜਾਬ ਦਾ
ਨਾਰੇ ਵੀ ਲਾ ਕੇ ਗਏ ਨੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਬਾਈ।
ਚਲੋ ਲਾਈ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਵਾਲ ਇਹ ਹੈ ਵੀ
ਸਾਹਿਬਜ਼ਾਦਿਆਂ ਦੇ ਬਾਈ ਫੋਟੋਆਂ ਪਾੜ ਕੇ ਗਏ ਨੇ, ਮਾਤਾ ਗੁਜਰੀ ਦੀਆਂ ਫੋਟੋਆਂ ਪਾੜ ਕੇ ਗਏ ਨੇ।
ਇਹ ਗਲਤ ਹੈ ਬਿਲਕੁਲ।
ਇੱਥੇ ਤੱਕ ਦੇਖੋ ਹੁਣ
ਤੁਸੀਂ ਜੈ ਸ਼੍ਰੀ ਰਾਮ ਕਹਿਣਾ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਗੁਰੂਆਂ ਤੋਂ।
ਕੋਈ ਤਰ੍ਹਾਂ ਨਹੀਂ, ਪਰ ਜਿਹੜਾ ਨੁਕਸਾਨ ਕਰਨਾ ਬੁਢਾਪਿਆਂ ਦਾ, ਬੁੱਢਿਆਂ ਦਾ, ਐਂਬੂਲੈਂਸ ਨੂੰ ਰਸਤਾ ਨਹੀਂ ਪੁਲਿਸ ਦਵਾ ਸਕਦੀ ਤੇ ਕਰੂਗੀ ਕੀ ਇਹ ਭਗਵੰਤ ਮਾਨ ਸਰਕਾਰ?
ਟਰਾਲੀਆਂ ਚੋਂ ਕੱਢ ਕੇ ਬਜ਼ੁਰਗਾਂ ਦੇ, ਟਰਾਲੀ ਚੋਂ ਬਾਈ ਜੀ ਕੱਢ ਕੇ ਬਜ਼ੁਰਗਾਂ ਨੂੰ ਲੱਤਾਂ ਤੋੜ ਤੋੜ ਕੇ
ਤਾਂ ਇਹਦਾ ਡਰਾਮਾ ਵੇਖਦੀ ਆ ਸਾਡਾ।
ਨਹੀਂ ਵੀਰ ਜੀ,
ਅੱਛਾ
ਫੜ ਕੇ ਇੱਥੋਂ ਇੱਥੇ ਲਾ ਦਿਆ ਕਰਨ, ਲੱਤ ਤੋੜ ਦਿਆ ਕਰਨ, ਲੱਤਾਂ
ਹਾਂ,
ਅੱਛਾ,
ਤੋੜ ਤੋੜ ਕੇ ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ। ਪੰਜ
ਬੋਰੀਆਂ 'ਚ ਪਾ ਕੇ ਲੈ ਗਏ
ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ।
ਛੇ ਬੰਦੇ ਬੋਰੀਆਂ ਦੇ ਵਿੱਚ ਪਾ ਕੇ ਲੈ ਕੇ ਗਏ ਨੇ ਬਾਈ, ਬੰਦੇ ਸੀ ਉਹ ਉੱਥੇ ਖੜੇ ਤੇ ਸਾਹਮਣੇ।
ਘੱਟੋ ਘੱਟ 50 ਮੁੰਡੇ ਬਜ਼ੁਰਗ ਮਤਲਬ ਚੱਕੇ ਆ ਇਹਨਾਂ ਨੇ।
ਸਾਰੇ ਧਰਮਾਂ ਦਾ ਸਤਿਕਾਰ ਕਰਨਾ ਤਾਂ ਉਹਨਾਂ ਦਾ ਫਰਜ਼ ਬਣਦਾ ਸੀ, ਪਰ ਜਿਹੜੇ ਆਪਣੇ ਹਿੰਦ ਦੀ ਚਾਦਰ ਸੀ ਮਾਤਾ ਗੁਜਰੀ ਜੀ,
ਬਿਲਕੁਲ।
ਹਾਂ,
ਉਹਨਾਂ ਦੇ ਮਤਲਬ ਸਰੂਪ ਨੂੰ ਮਤਲਬ ਲੱਤਾਂ ਮਾਰ ਕੇ ਪਾੜਨਾ, ਕੋਈ ਇਹ ਵੀ ਉਹਨਾਂ ਦਾ ਧਰਮ ਤਾਂ ਨਹੀਂ ਸਿਖਾਉਂਦਾ ਜੀ।
ਨਹੀਂ ਧਰਮ
ਸ਼ਾਇਦ ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ,
ਹਾਂਜੀ, ਨਾਮ
ਹਾਂ ਹਾਂ
ਜੋ ਉਹਨਾਂ ਨੇ ਕੁਰਬਾਨੀ ਕੀਤੀ ਉਹਦਾ ਇਨਾਮ ਦਿੱਤਾ ਜਾ ਰਿਹਾ
ਕਈ ਕਹਿ ਕਹਿ
ਹਾਂ, ਨਾਮ ਦਿੱਤਾ ਜਾ ਰਿਹਾ ਅੰਨ ਦਾ, ਨੂੰ ਨਾਮ ਦਿੱਤਾ ਇਹਨਾਂ ਨੇ ਵੀ ਇਹ ਜਿਹੜਾ ਪੰਜਾਬ ਨੇ ਅੰਨ ਇਹਨਾਂ ਨੂੰ ਮਤਲਬ ਕਰਿਆ ਸੀ ਵੱਧ ਤੋਂ ਵੱਧ।
ਭੁਗਤਣਗੇ ਹੀ ਆਪੇ, ਜਿਹੜਾ ਪੋਸਟਰ ਪਾੜ ਕੇ ਗਏ ਨੇ ਉਹ ਤਾਂ ਦੇਖਦੇ ਭੁਗਤਣਗੇ ਉਹ, ਜਿਹੜਾ ਬੰਦਾ ਕਰਕੇ ਗਿਆ ਉਹਨਾਂ ਦੇਖਿਓ ਕੀ ਕਰੂਗਾ ਮਾਲਕ।
ਜੀ। ਬਿਲਕੁਲ
ਆਹ ਵੇਖੋ ਵੀਰ ਜੀ, ਚਲੋ ਆ ਵੀ ਕਿਸਾਨ ਦਾ ਹੀ ਨੁਕਸਾਨ ਆ ਇਹਨਾਂ ਕਰਕੇ ਹੀ ਆ ਵੀ ਇਹ ਕੋਈ ਜ਼ਿਆਦਾ ਵੱਡਾ ਕਿਸਾਨ ਤਾਂ ਨਹੀਂ ਹੋਣਾ।
ਆਪਾਂ ਤਾਂ ਕਿਸੇ ਦੀ ਵਾਧੀ ਕਰੀ ਨਹੀਂ, ਆਪਣੇ ਨਾਲ ਇੰਨੀ ਵਾਧੀ ਕਰਕੇ ਗਏ ਨੇ।
ਆਵੇ ਤੁਹਾਨੂੰ ਵਿਖਾਉਣੇ ਅਸੀਂ 14 ਵਾਲੇ ਦਾ ਹਾਲ ਸਾਡਾ,
ਜੀ।
ਆ ਵੱਜੀਆਂ ਦੇਖ,
ਆ ਤੁਸੀਂ ਦੇਖ ਸਕਦੇ ਹੋ ਬਕਾਇਦਾ
14 ਵਾਲਾ ਹਾਲ ਹੋਇਆ ਸਾਡਾ। ਤੇ ਆ ਗੋਡੇ ਆ ਦੋਨੇ ਚ ਬੰਨੇ ਵੇ ਆ ਇੱਥੋਂ ਤੁਹਾਨੂੰ ਵਿਖਾਉਣੇ ਲਾ ਕੇ।
ਅੱਜ ਲੱਗੀਆਂ ਨੇ
ਇਹ 14 ਨੂੰ ਹੋਇਆ ਸਾਡੇ ਦਾ ਆਹ ਕਿੱਕਰ ਤੋਂ ਇੱਥੋਂ।
ਇਹ 14 ਨੂੰ ਹੋਇਆ ਹੈ।
14 ਤਰੀਕ ਨੂੰ ਆ।
ਹਾਂ, 14 ਤਰੀਕ ਨੂੰ ਜਿਹੜਾ ਹਾਲ ਹੋਇਆ ਸੀ ਆ ਇੱਥੇ ਹੋਇਆ ਕਿੱਕਰ ਤੇ ਸਾਡੇ ਨਾਲ।
ਤੁਸੀਂ ਉਦੋਂ ਤਾਂ ਵੀਰ ਜੀ 150 ਬੰਦਾ ਸੀ।
ਬਾਪੂ ਕਿਹੜਾ ਪਿੰਡ ਆਪਣਾ ਜੀ?
ਹਾਂ ਹਾਂ ਹਾਂਜੀ, ਪਿੰਡ ਸਾਡਾ ਹੁਸ਼ਨਾਰਾ, ਮੰਡੀ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਸਾਹਿਬ ਆ।
ਮੁਕਤਸਰ ਸਾਹਿਬ ਦੀ ਸੰਗਤ ਕਾਫੀ ਇੱਧਰ ਨੂੰ ਆਈ ਆ।
ਹਾਂਜੀ ਹਾਂ,
ਮੁਕਤਸਰ ਸਾਹਿਬ, ਅੰਮ੍ਰਿਤਸਰ, ਤਰਨ ਤਾਰਨ।
ਹਾਂਜੀ ਹਾਂ,
ਨਾ ਉਹ ਦੂਰੇ ਜੀ, ਇਹ ਮਲੋਟ ਰੋਡ ਤੇ।
ਬਾਈ ਅੱਜ ਹੋਇਆ
ਹਾਂਜੀ,
ਹਾਂਜੀ,
ਇਹ? ਕੀ ਵੱਜਿਆ ਤੁਹਾਡੇ?
ਛਰਲਾ ਵੱਜਾ ਜੀ। ਇਹ ਵਿਖਾਈ ਭਾਜੀ।
ਹਾਂ ਹੈਗੇ ਆ ਸਾਡੇ ਮੁੰਡਿਆਂ ਕੋਲੇ।
ਹਾਂਜੀ, ਆਪਣਾ ਤਰਨ ਤਾਰਨ, ਤਰਨ ਦੇ ਲਾਗੇ ਹਰੀਕੇ।
ਕਿਹੜਾ ਪਿੰਡ, ਕਿਹੜਾ ਵੀਰੇ ਆਪਣਾ? ਤਰਨ ਤਾਰਨ। ਤੇ ਆਹ ਪੈਰ ਤੇ
ਇਹ ਗੋਲਾ ਜਿਹਾ ਵੱਜਾ ਜੀ।
ਇਹ ਪੈਰ ਤੇ ਗੋਲਾ
ਅਥਰੂ ਗੈਸ ਦਾ ਗੋਲਾ ਵੱਜਿਆ।
ਆ ਦੇਖੋ,
ਆਹ ਵੱਜਿਆ ਹੈ।
ਹਾਂਜੀ, ਇਹ ਚੋਂ ਨਾ, ਹਾਂਜੀ, ਇਹ ਚੋਂ ਰਹਿਣੇ ਜੇ
ਮਾਰੂ ਹਥਿਆਰ ਚਲਾਏ ਇਹਨਾਂ ਨੇ,
ਇਹਦੇ ਸ਼ਰਲੇ ਹੁੰਦੇ ਰਹਿਣੇ।
ਨਿਕਲਦੇ।
ਬਾਈ ਆਹ ਦੇਖ ਕੇ ਕੀ ਲੱਗਦਾ ਤੁਹਾਨੂੰ?
ਇਹ ਤਾਂ ਲੱਗ ਕੇ ਲੱਗਦਾ ਵੀ ਸਰਕਾਰ ਪੂਰੀ ਮਾਰੂ ਨੀਤੀਆਂ ਤੇ ਆ।
ਦਿਖਾਈ ਵੀਰ,
ਪਾਕਿਸਤਾਨ ਨਾਲੋਂ ਵੀ ਟੱਪ ਗਈ।
ਠੀਕ ਹੈ ਜੀ, ਇਹ ਕੋਈ ਪ੍ਰੋਟੈਸਟ ਵਾਲਾ ਕੰਮ ਤਾਂ ਹੈ ਨਹੀਂ ਜੀ। ਠੀਕ ਹੈ ਜੀ, ਉਹਨਾਂ ਪੂਰਾ ਆਪਦਾ ਜ਼ੋਰ ਲਾਇਆ, ਠੀਕ ਹੈ ਨਾ ਜੀ, ਚੁਣ ਚੁਣ ਕੇ ਨਿਸ਼ਾਨੇ ਲਾ ਲਾ ਕੇ ਵੀ, ਠੀਕ ਹੈ ਨਾ, ਜਿਹੜਾ ਉਹਨਾਂ ਕੋਲ ਲੱਗਦਾ ਸੀ ਵੀ ਆਹ ਮੁੰਡਾ ਗਾਂਹ ਹੁੰਦਾ ਜਾਂ ਕੋਈ ਵੀ ਗੱਲ, ਚੁਣ ਚੁਣ ਕੇ ਉਹਨਾਂ ਨੇ ਤੁਸੀਂ ਲਾ ਲਓ ਸਾਹਿਬ, ਉਹ ਸਾਹਮਣੇ ਪਿੱਛੇ ਟੈਂਕੀ ਆ, ਉਹਨਾਂ ਨੇ ਪੂਰੀ ਮੂਧੀ ਕਰ ਦਿੱਤੀ ਵੀ ਪਾਣੀ ਤੱਕ ਨਾ ਲੈਣ ਉਹ।
ਹਾਂ,
ਅੱਛਾ, ਪਾਣੀ ਵੀ ਨਾ ਪੀ,
ਪਾਣੀ ਵੀ ਨਾ ਪੀਣਾ, ਜਿਹੜਾ ਅਥਰੂ ਗੈਸ ਦੇ ਗੋਲੇ ਪਾਣੀ ਦੇ ਬਚਾ ਜੀ ਉਹਦਾ।
ਭਾਈ ਕਨਈਆ ਜੀ ਦੇ ਵਾਰਿਸ ਹਾਂ ਅਸੀਂ, ਜੋ ਕਿ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਨੇ, ਔਰ ਉਹ ਇਹੋ ਜਿਹੇ ਨਿਕਲੇ ਜੋ ਕਿ ਸਾਨੂੰ ਕਹਿੰਦੇ ਨੇ ਕਿ ਤੁਹਾਨੂੰ ਪਾਣੀ ਵੀ ਨਹੀਂ ਪੀਣ ਦੇਣਾ।
ਉਹ ਵੇਖੋ ਟੈਂਕੀਆਂ ਸਾਡੀਆਂ ਮੂਧੀਆਂ ਮਾਰ ਛੱਡੀਆਂ ਜੀ।
ਬਿਲਕੁਲ, ਟਰੈਕਟਰਾਂ ਦਾ ਨੁਕਸਾਨ ਤੁਸੀਂ ਵੇਖਿਆ ਹੀ।
ਨੁਕਸਾਨ ਕਰਤਾ ਹੀ ਇਹਨੇ, ਦੱਸੋ ਕੀ ਮਾੜਾ ਕੀਤਾ
ਟੈਂਕੀਆਂ ਪਾੜ ਕੇ ਤੇਲ ਵਾਲੀਆਂ ਲੈ ਕੇ ਲਾ ਗਏ
ਦੱਸ ਨਹੀਂ ਸਕਦੇ ਤੁਹਾਨੂੰ ਵੀ ਜਿੰਨੇ ਉਹ ਗਲਤ ਇਸ਼ਾਰੇ ਕਰਦੇ ਰਹੇ, ਵੀ ਇਹਨਾਂ ਨਹੀਂ ਪਤਾ ਉਹਦੇ ਉਹਨਾਂ ਵਿੱਚ ਪਲਾਂਟਡ ਬੰਦੇ ਨੇ, ਵੀ ਪਲਾਂਟਡ ਬੰਦੇ ਨੇ ਜਾਂ ਉਹਨਾਂ ਵਿੱਚੋਂ ਇਹ ਸਹੀ ਹੈ ਜਾਂ ਨਹੀਂ ਹੈ, ਪਰ ਉਹ ਪੂਰੇ ਗਲਤ ਇਸ਼ਾਰੇ ਉਕਸਾਉਂਦੇ ਰਹੇ ਵੀ ਇਹ ਅੱਗੇ ਆਉਣ, ਠੀਕ ਹੈ ਜੀ, ਪਰ ਉਹ ਗਲਤ ਇੰਨੀ ਕਿ ਮੈਂ ਦੱਸ ਨਹੀਂ ਸਕਦਾ ਵੀ ਕੀ ਕੀ ਕੁਝ ਬੋਲਦੇ ਰਹੇ।
ਕਿਸਾਨਾਂ ਕੋਲੇ ਵੀਰ ਜੀ ਖਾਲੀ ਹੱਥ ਨੇ, ਜ਼ਿਆਦਾਤਰ ਉਹ ਡੰਡੇ ਨੇ ਜਿਨ੍ਹਾਂ ਦੇ ਉੱਪਰ ਝੰਡਾ ਲੱਗਾ ਹੋਇਆ ਕਿਸਾਨੀ ਦਾ, ਹੋਰ ਖਾਲੀ ਹੱਥ ਨੇ ਜੀ।
ਜੀ ਜੀ ਜੀ, ਤੁਸੀਂ ਕੁਝ ਕਹਿ ਰਹੇ ਸੀਗੇ?
ਇਹ ਸਾਡੇ ਗੁਰੂ ਘਰ ਦੀ ਲੰਗਰ ਛਕ ਕੇ ਜੀ, ਇੱਥੇ ਸਾਡੀ ਗੁਰੂ ਘਰ ਦੀ ਰਾਸ਼ਨ ਦੇਖ ਲਓ ਜੀ, ਟਰੈਕਟਰ ਦੇਖ ਲਓ, ਸਾਡੇ ਬਾਪੂਆਂ ਦੇ ਬੈਠਿਆਂ ਦੀ ਡਾਂਗਾ ਮਾਰ ਗਏ ਜੀ, ਦੇਖ ਲਓ ਜੀ।
ਇਹ ਇਨਾਮ ਦਿੱਤਾ ਲੰਗਰ ਛਕਾਉਣ ਦਾ।
ਬਾਪੂਆਂ ਨੂੰ ਲਗਾਏ
ਹਾਂ ਜੀ, ਲੰਗਰ ਛਕਾਇਆ,
ਲੰਗਰ ਛਕਾਇਆ,
ਉਹਦਾ ਇਹਨਾਂ ਨੇ
ਸਾਡੇ ਹੀ ਖਾ ਕੇ ਦੇਖ ਲਓ ਜੀ, ਸਾਡੇ ਦੀ ਹੱਥ ਚੱਕਦੇ ਨੇ, ਦੇਖ ਲਓ ਜੀ।
ਪੰਜਾਬ ਪੁਲਿਸ ਨੇ
ਰਾਸ਼ਨ ਸਾਰਾ ਡੋਲਤਾ, ਟਰੈਕਟਰ ਟਾਇਰ ਸਾਰੇ ਪਾੜ ਗਏ, ਗੱਡੀਆਂ ਭੰਨ ਗਏ, ਟਰੈਕਟਰ ਭੰਨ ਗਏ ਜੀ। ਦੇਖੋ ਸਾਡਾ ਨੁਕਸਾਨ ਕਿੰਨਾ ਕਰ ਰਹੇ ਨੇ।
ਵੀਰ ਜੀ, ਜਿਹੜਾ ਮੁੰਡਾ ਮਰ ਗਿਆ ਉਹਦੇ ਕੋਲ ਕਿੱਲਾ ਪੈਲੀ ਸੀ ਜ਼ਮੀਨ ਸਾਰੀ, ਠੀਕ ਹੈ ਜੀ, ਕੱਲਾ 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 ਪੁੱਤ ਸੀ।
ਵਿਚਾਰਾ ਐਮਐਸਪੀ ਦਾ
ਹੁਣ ਤਾਂ ਸਹੀ ਕਿਸਾਨ ਜਥੇਬੰਦੀਆਂ ਦਾ ਫਿਰ ਪਤਾ ਲੱਗਦਾ ਵੀ ਪਿੱਛੇ ਸਪੋਰਟ ਹੁੰਦੀ ਜਾਂ ਉਹਨਾਂ ਦੇ ਵੀ ਘਰਾਂ ਚੋਂ ਘਾਹ ਉੱਗ ਜਾਣਾ ਜੀ, ਫਿਰ ਤਾਂ ਗੱਲ ਗਲਤ ਹੈ ਜੀ ਕਿ ਠੀਕ ਨਹੀਂ।
ਹਾਂਜੀ, ਮੇਰੇ ਹਰਿਆਣਾ ਪੁਲਿਸ ਦਾ ਤੁਸੀਂ ਕਹਿੰਦੇ ਹੋ ਵੀ ਟਵੀਟ ਆਇਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਦੇਖੋ ਤੁਸੀਂ ਮੌਕੇ ਤੇ ਦੇਖ ਲਓ, ਮੁੰਡਿਆਂ ਨੂੰ ਪੁੱਛ ਲਓ ਕਿ ਨੁਕਸਾਨ ਹੋਇਆ ਜਾਂ ਨਹੀਂ ਹੋਇਆ।
ਐਂਬੂਲੈਂਸ ਗਵਾਹ ਆਪਾਂ ਪੁੱਛ ਸਕਦੇ ਆ ਜੀ, ਕਿਸੇ ਨੂੰ ਕੋਈ ਸ਼ੌਂਕ ਥੋੜੀ ਹੁੰਦਾ ਵੀ ਐਵੇਂ ਕਹਿ ਦੇਣਾ ਵੀ ਬੰਦਾ ਮਰ ਗਿਆ, ਠੀਕ ਹੈ ਨਾ ਜੀ। ਮੌਕੇ ਤੇ ਉੱਥੋਂ ਬੰਦੇ ਨੂੰ ਚੱਕ ਕੇ ਲੈ ਕੇ ਆਏ, ਠੀਕ ਹੈ ਜੀ।
ਗੋਲੀਆਂ ਚਲਾਉਂਦੇ ਰਹੇ ਨੇ ਜੀ।
ਤੁਸੀਂ ਲਾ ਲਓ ਹਿਸਾਬ, ਉੱਥੋਂ ਉਹਨਾਂ ਨੇ ਗੋਲੀ ਚਲਾਈ, ਉੱਥੇ ਖੜਿਆ ਤੇ ਬੰਦਾ ਇੱਥੇ ਪਿੱਛੇ ਖੜਾ ਸੀ, ਕਿੱਡੀ ਦੂਰ ਮਾਰ ਵੱਜੀ ਹੈ, ਕਿਲੋਮੀਟਰ ਦੀ ਮਾਰ ਹੈ ਜੀ। ਤੇ ਕੋਈ ਇੱਥੇ 12 ਬੋਰ ਵਾਲਾ ਆਪਾਂ ਕਹਿ ਦਈਏ ਏਡੀ ਦੂਰ ਦੀ ਮਾਰ ਨਹੀਂ ਮਾਰਦੀ।
ਬਈ ਇੱਕ ਗੱਲ ਮੈਂ ਸਾਰਿਆਂ ਨੂੰ ਪੁੱਛ ਕੇ ਹਟਾਂ, ਤੁਹਾਨੂੰ ਵੀ ਪੁੱਛਦਾ, ਪੰਜਾਬ ਪੁਲਿਸ ਖੜੀ ਹੈ, ਇਹ ਹੈ ਹਰਿਆਣਾ, ਹਰਿਆਣਾ ਪੁਲਿਸ ਆਪਣੀ ਸਿਕਿਉਰਿਟੀ ਕਰ ਰਹੀ ਹੈ, ਪੰਜਾਬ ਪੁਲਿਸ ਪੰਜਾਬ ਸਿਕਿਉਰਿਟੀ ਕਿਉਂ ਨਹੀਂ ਕਰ ਰਹੀ?
ਹਾਂਜੀ। ਹਾਂਜੀ। ਬਿਲਕੁਲ ਜੀ,
ਡਰਾਮਾ ਦੇਖਦੀ ਆ, ਅੰਨ ਖਾਂਦੀ ਆ, ਅੰਨ ਖਾਂਦੀ ਆ ਸਾਡਾ।
ਇਹ ਜਿਵੇਂ ਵੀਰ ਇੱਕ ਮਿੰਟ ਜੀ, ਜਿਵੇਂ ਵੀਰ ਦੀਪ ਸਿੱਧੂ ਕਹਿੰਦਾ ਵੀ ਘਿਓ ਖਿਚੜੀ ਆ ਜੀ, ਠੀਕ ਹੈ, ਇੱਕ ਗੱਲ ਬਾਤ ਆ, ਇੱਥੋਂ ਪਤਾ ਲੱਗਦਾ ਜੀ, ਠੀਕ ਹੈ, ਉਦੋਂ ਜੇਸੀਬੀ ਆਉਂਦੀਆਂ, ਠੀਕ ਹੈ ਜੀ, ਪ੍ਰਬੰਧ ਹੁੰਦਾ ਕਿਸਾਨਾਂ ਕੋਲ ਵੀ ਕੁਝ, ਪਰ ਨਹੀਂ ਆਉਣ ਦਿੱਤਾ ਗਿਆ। ਨੈੱਟ ਬੰਦ ਕੀਤਾ ਭਗਵੰਤ ਮਾਨ ਨੇ ਕੀਤਾ, ਠੀਕ ਹੈ ਜੀ। ਕਮ ਸੇ ਕਮ ਉਦੋਂ ਮੀਟਿੰਗ 'ਚ ਇਹਨਾਂ ਨੇ ਕਿਹਾ ਵੀ ਕਮ ਸੇ ਕਮ ਇੱਥੇ ਤਾਂ ਨੈੱਟ ਚੱਲਣਾ ਚਾਹੀਦਾ ਕਿ ਨਹੀਂ।
ਹਾਂ, ਮਸ਼ੀਨਾਂ ਇਹਨਾਂ ਨੇ
ਉਹਨਾਂ ਨੇ ਕਿਹਾ ਸੀ ਨੈਟ ਬਹਾਲ ਕਰਨਾ,
ਬਹਾਲ ਕਰਦਾ, ਪਰ ਕੁਝ ਨਹੀਂ। ਅੱਜ ਨਾ ਜਦੋਂ ਇਹ ਕੰਮ ਚੱਲਿਆ ਨਾ ਜੀ, ਜਦੋਂ ਕੰਮ ਚੱਲਿਆ ਡਾਇਰੈਕਟ ਕਾਲਾਂ ਵੀ ਬੰਦ ਕਰ ਦਿੱਤੀਆਂ।
ਹਾਂਜੀ ਬਿਲਕੁਲ,
ਡਾਇਰੈਕਟ ਕਾਲਾਂ ਵੀ ਨਹੀਂ ਲੱਗਦੀਆਂ ਸੀ ਵੀ ਕਿਸੇ ਨੂੰ ਸੱਦ ਨਾ ਲੈਣ, ਵੀ ਗੱਲ ਨਾ ਕਰ ਲੈਣ, ਵੀ ਡਾਇਰੈਕਟ ਕਾਲਾਂ ਤੱਕ ਬੰਦ ਕਰ ਦਿੱਤੀਆਂ।
ਜੀ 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 ਵੀਰ ਜੀ।
ਭਗਵੰਤ ਮਾਨ ਸਰਕਾਰ ਦਾ ਇਹ ਸੀ ਬਾਈ, ਅੱਜ ਐਸਐਸਪੀ ਤੋਂ ਵੀ ਵੱਡੇ ਅਫਸਰ ਉਹਦੇ ਹੁੰਦੇ, ਉਹ ਆਪਣੇ ਪੰਜਾਬ ਵਾਲੇ ਨੌਜਵਾਨਾਂ ਨੂੰ ਸਾਂਭ ਸਕਦੇ ਸੀ।
ਬਿਲਕੁਲ।
ਉਹ ਸਾਡੇ ਪੰਜਾਬ 'ਚ ਆ ਕੇ ਦੇਖੋ ਸਾਨੂੰ ਨੁਕਸਾਨ ਕਰਕੇ, ਗੋਲੀਆਂ ਮਾਰ ਕੇ ਮੁੰਡੇ ਮਾਰਤਾ।
ਕੁਛ 6-7 ਮੁੰਡਿਆਂ ਨੂੰ ਬੰਨ੍ਹ ਕੇ ਉਹ ਬੋਰੀਆਂ 'ਚ ਪਾ ਕੇ ਲੈ ਗਏ, ਲੱਤ ਤੋੜਤੀ ਦੋ ਦੀ ਸਾਡੇ ਸਾਹਮਣੇ ਇੱਥੋਂ ਲਗਾਏ ਨੇਗੇ। ਹੁਣ ਸਰਕਾਰ ਵੀ ਇਹਨਾਂ ਨਾਲ ਰਲੀ ਹੋਈ ਹੈ, ਬੀਜੇਪੀ ਨਾਲ, ਸਾਰਾ ਕੁਝ ਭਗਵੰਤ ਮਾਨ ਰਲਿਆ ਹੋਇਆ ਪੱਕਾ। ਉਹ ਆਪਦੇ ਪੰਜਾਬ ਦੇ ਲੋਕਾਂ ਨੂੰ ਮਰਵਾ ਰਿਹਾ, ਜਿਹੜੀਆਂ ਵੋਟਾਂ ਪਾਈਆਂ ਤੇ ਉਹਦਾ ਉਹਨਾਂ ਨੂੰ ਇਨਾਮ ਦੇ ਰਿਹਾ ਹੁਣ। ਪਰ ਇੱਕ ਗੱਲ ਯਾਦ ਰੱਖੇ, ਇਹ ਉਹਨੂੰ ਦੇਣੀ ਪਊਗੀ ਗੱਲ ਪੱਕੀ। ਪੰਜਾਬ ਦੇ ਲੋਕਾਂ ਅਣਖੀ ਬਹੁਤ ਨੇ, ਕੋਈ ਨਹੀਂ ਸਹਿ ਰਹੇ ਨੇਗੇ, ਕੋਈ ਗੱਲ ਨਹੀਂ। ਉਹਦੇ ਬਾਅਦ ਮਾਤਾ ਗੁਜਰ ਕੌਰ ਦੀ ਫੋਟੋ ਪਾੜ ਕੇ ਇਹਨਾਂ ਨੇ ਪੈਰਾਂ 'ਚ ਰੋੜੀ ਹੈ ਸਾਡੇ ਸਾਹਮਣੇ, ਠੀਕ ਹੈ। ਸਾਡਾ ਇਦੋਂ ਮਤਲਬ ਗਾਲਾਂ ਦੇ ਕੇ ਟਰੈਕਟਰਾਂ, ਕਿੰਨੇ ਅੰਮ੍ਰਿਤਸਰ ਦੇ ਲੋਕ ਆਏ ਨੇ ਦਰਬਾਰ ਸਾਹਿਬ ਤੋਂ, ਕਿੰਨੇ ਟਰੈਕਟਰ, ਕਿੱਡਾ ਨੁਕਸਾਨ ਹੋ ਗਿਆ ਲੋਕਾਂ ਦਾ, ਠੀਕ ਹੈ। ਇਹਦਾ ਕੌਣ ਜ਼ਿੰਮੇਵਾਰ ਹੈ ਇੱਥੇ? ਉਹ ਬੈਠਾ ਗੱਲਾਂ ਕਰੀਆਂ ਦਾ ਬੈਠਾ ਮੌਜ ਨਾਲ ਉੱਥੇ, ਠੀਕ ਹੈ ਜੀ ਗੱਲ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੋਈ, ਬਹੁਤ ਵੱਡੀ ਗੱਲ ਹੋਈ ਹੈ ਇਹ, ਠੀਕ ਹੈ। ਵੀ ਕਿਤੇ ਨਾ ਕਿਤੇ ਸਬਰ ਦਾ ਪਰਖੀ ਜਾਂਦੇ ਨੇ, ਇਹ ਬਹੁਤ ਵੱਡਾ ਰਿਜ਼ਲਟ ਨੂੰ ਗਲਤ ਆਊਗਾ, ਇਸ ਗੱਲ ਨੂੰ ਪੱਕਾ ਉਹ ਸੋਚ ਲਈ ਗੱਲ ਨੂੰ।
ਠੀਕ ਹੈ ਜੀ।
ਹਾਂਜੀ।
ਉਹ ਬੰਦੇ ਉਰਾਂ ਆ ਕੇ ਆਪਣੇ ਪੰਜਾਬ ਦੀਆਂ ਕੁੜੀਆਂ ਵਾਸਤੇ ਵੀ ਬਹੁਤ ਕੁਝ ਕਹਿ ਕੇ ਗਏ ਨੇ ਸੀ, ਤੁਹਾਡੇ ਕੈਮਰੇ ਦੇ ਸਾਹਮਣੇ ਵੀ ਨਹੀਂ ਕਹਿ ਸਕਦੇ ਇਹ ਕੁਛ। ਹਾਂ, ਇਹ ਇੰਨਾ ਮਾੜੀ ਸ਼ਬਦਾਵਲੀ ਵਰਤ ਕੇ ਗਏ ਨੇ ਵੀ ਤੁਹਾਡੇ ਕੈਮਰੇ ਦੇ ਸਾਹਮਣੇ ਅਸੀਂ ਕਹਿ ਨਹੀਂ ਸਕਦੇ ਵੀ ਉਹ ਕੀ ਕੁਝ ਕਹਿ ਕੇ ਗਏ ਨੇ, ਇੰਨੇ ਮਾੜਾ ਵਰਤਾਵ ਕਹਿ ਕੇ ਗਏ ਨੇ ਉਹ ਅੱਜ।
ਅੱਗੇ ਕੇਸਰੀ ਨਿਸ਼ਾਨ ਸਾਹਿਬ ਲਾਇਆ ਸੀ, ਕੇਸਰੀ ਨਿਸ਼ਾਨ ਸਾਹਿਬ ਲਾ ਕੇ ਉਹਦੀ ਬੇਅਦਬੀ ਕੀਤੀ, ਨਾਲੇ ਭਾਰਤ ਮਾਤਾ ਕੀ ਜੈ ਕਰਦੇ ਰਹੇ ਨੇ। ਕੇਸਰੀ ਨਿਸ਼ਾਨ ਹੁਣ ਲਾਏ ਮੁੰਡਿਆਂ ਨੇ, ਉਹਨਾਂ ਲਾ ਕੇ ਸੁੱਟਦੇ ਸੀ ਥੱਲੇ।
ਅਜੇ ਤਾਂ ਲੱਗੇ ਹੋਏ ਨੇ ਬਾਈ ਜਿਹੜੇ ਆਹ ਲੱਗੇ ਅੱਛਾ।
ਹਾਂਜੀ।
ਤੇ ਦੁਬਾਰੇ ਲਾਇਆ ਮੁੰਡਿਆਂ ਨੇ, ਜਿਹੜੇ ਪਹਿਲਾਂ ਝੰਡੇ ਨਿਸ਼ਾਨ ਸੀ ਨਾ, ਉਹ ਲਾ ਕੇ ਇਹਨਾਂ ਨੇ ਪੈਰਾਂ ਦੇ ਵਿੱਚ ਰੋਲੇ ਹੋਏ ਆ।
ਬਾਅਦ ਚ ਲਾਏ।
ਠੀਕ, ਤੇ ਬਾਅਦ ਚ
ਕੋਈ ਮੁੰਡੇ ਨਾਲ ਵੀ ਗੱਲ ਕਰਾ ਦਾਂਗੇ ਜਿਹਦੇ ਟਰੈਕਟਰ ਤੇ
ਆਹ ਟਰੈਕਟਰ ਨੂੰ ਆਹ ਦੇਖ ਸਕਦੇ ਹੋ ਤੁਸੀਂ, ਟਰੈਕਟਰ ਨੂੰ ਪੂਰੀ ਤਰੀਕੇ ਨਾਲ ਖਤਮ ਕਰ ਦਿੱਤਾ ਗਿਆ ਹੈ, ਤੋੜ ਦਿੱਤਾ ਗਿਆ ਹੈ। ਆਹ ਟਰੈਕਟਰ ਦੀ ਹਾਲਾਤ ਤੁਸੀਂ ਦੇਖ ਰਹੇ ਹੋ ਇਸ ਸਮੇਂ। ਆਹ ਦੇਖੋ ਜੀ, ਆਹ ਗੋਲੀਆਂ ਮਾਰ ਕੇ ਟਰੈਕਟਰ ਨੂੰ ਖਤਮ ਤੋੜ ਦਿੱਤਾ ਗਿਆ। ਦੇਖੋ ਤੁਸੀਂ, ਬਕਾਇਦਾ ਇਹ ਤੋੜਿਆ ਗਿਆ ਟਰੈਕਟਰ, ਇੱਥੇ ਬਕਾਇਦਾ ਤੋੜਿਆ ਗਿਆ ਹੈ। ਔਰ ਕਿਸਾਨ ਵੀਰਾਂ ਨੇ ਦੱਸਿਆ ਕਿ ਜਿਹੜੀ ਤੇਲ ਵਾਲੀ ਟੈਂਕੀ ਹੈ ਉੱਥੇ ਚੀਨੀ ਪਾ ਦਿੱਤੀ ਗਈ ਹੈ, ਜਿਹੜਾ ਲੰਗਰ ਪਿਆ ਸੀਗਾ ਉਹ ਸਾਰਾ ਇਹਦੇ ਵਿੱਚ ਪਾ ਦਿੱਤਾ ਗਿਆ। ਵੀਰੇ, ਤੁਹਾਡਾ ਟਰੈਕਟਰ ਜੀ?
ਹੈਂਡਲ ਲੈ ਕੇ ਜਾਂਦਾ।
ਅੱਛਾ, ਹੈਂਡਲ ਵੀ ਲੈ ਕੇ ਚੱਕ ਕੇ।
ਆਪਣਾ ਹੀ ਆ ਜੀ ਸਾਰਿਆਂ ਦੇ।
ਅੱਛਾ ਅੱਛਾ ਅੱਛਾ।
ਲੋਹੇ ਦੀਆਂ ਚੀਜ਼ਾਂ ਨਾਲ ਨਲਕੀਆਂ ਭੰਨੀਆਂ ਹੋਈਆਂ।
ਹਾਂਜੀ, ਇਹ ਸਾਰਾ ਭੰਨਿਆ ਹੋਇਆ ਜੀ।
ਉਹ ਵੀ ਉਹ ਟਰਾਲੀ ਦੇ ਵੱਡੀ ਆ ਜਮਾ, ਉਹ ਸਾਹਮਣੇ
ਟੂਟੀਆਂ ਪੱਟ ਦਿੱਤੀਆਂ ਗਈਆਂ ਜੀ, ਮਤਲਬ ਟਾਇਰਾਂ ਦੀਆਂ
ਟੂਟੀਆਂ ਵੀ ਪੱਟਤੀਆਂ ਤਾਂ ਕਿ ਦੁਬਾਰਾ ਤੁਸੀਂ ਹਵਾ, ਆਹ ਦੇਖੋ ਤੁਸੀਂ, ਦੇਖੋ ਜੀ ਬਰਬਰਤਾ ਤੁਸੀਂ ਦੇਖੋ, ਤਾਂ ਕਿ ਦੁਬਾਰਾ ਹਵਾ ਨਾ ਭਰ ਸਕੀਏ।
ਹਾਂਜੀ, ਹਵਾ ਨਾ ਭਰ
ਜੀ ਜੀ।
ਆਹ ਰੱਖਦੇ ਨਾ ਵੱਡੇ ਨਿਸ਼ਾਨ ਪਏ
ਆਹ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨੂੰ ਚੰਗੀ ਤਰੀਕੇ ਨਾਲ ਤੋੜਿਆ ਗਿਆ ਹੈ ਪੂਰੀ।
ਵੱਢੀਆਂ ਗਈਆਂ ਲੋਹੇ ਦੀ ਚੀਜ਼ ਨਾਲ।
ਬਾਪੂ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਹਾਂ ਬਹੁਤ ਇਹ ਮੰਦਭਾਗੀ ਗੱਲ ਆ ਜਿਹੜੀ ਇਹਨਾਂ ਨੇ ਮਤਲਬ ਕਰੀ ਹੈ ਨਾ, ਇਹ ਬਹੁਤ ਜ਼ਿਆਦਾ ਮੰਦਭਾਗੀ ਗੱਲ ਆ, ਇਹ ਸਭ ਤੋਂ ਸ਼ਰਮਨਾਕ ਗੱਲ ਕਰੀ ਆ ਇਹਨਾਂ ਨੇ ਜਿਹੜਾ ਕੰਮ ਕਰਿਆ ਜਿੰਨਾ ਵੀ।
ਠੀਕ। ਆਹ ਗੱਡੀ ਦਾ ਨੁਕਸਾਨ ਕੀਤਾ ਜੀ?
ਹਾਂ, ਇਹ ਗੱਡੀ ਦਾ ਵੀ।
ਆਹ ਗੱਡੀ ਦੇਖੋ ਜੀ।
ਲੱਖੀ ਜੰਗਲ ਦੀ
ਜੀ।
ਜਾਨੇ ਬਚੀ ਉਹ।
ਇਹ ਗੱਡੀ ਉਹ ਗੱਡੀ ਹੈ ਜੀ ਜਿਹੜੀ ਇੱਥੇ ਲੰਗਰ ਸੇਵਾ ਲੈ ਕੇ ਆਂਦੀ ਸੀਗੀ, ਲੰਗਰ ਸੇਵਾ ਕਰਦੀ ਸੀ ਇਹ ਗੱਡੀ, ਲੰਗਰ ਦੀ ਸੇਵਾ ਚੱਲਦੀ ਸੀ। ਔਰ ਤੁਸੀਂ ਦੇਖ ਸਕਦੇ ਹੋ ਗੱਡੀ ਦਾ ਕੀ ਹਾਲ ਜਿਹੜਾ ਹੈ ਇਹ ਕੀਤਾ ਹੈ। ਇਸ ਗੱਡੀ ਤੇ ਲਿਖਿਆ ਹੋਇਆ ਹੈ ਬਕਾਇਦਾ ਜੈ ਜਵਾਨ ਜੈ ਕਿਸਾਨ, ਤੇ ਜਵਾਨ ਨੇ ਕਿਸਾਨ ਦੇ ਨਾਲ ਕੀ ਕੀਤਾ ਤੁਸੀਂ ਦੇਖ ਰਹੇ ਹੋ ਬਕਾਇਦਾ।
ਇੱਧਰ ਵੇਖੋ ਜੀ, ਬੋਰੀਆਂ 'ਚ ਪਾ ਪਾ ਕੇ ਲਗਾਏ ਮੁੰਡਿਆਂ ਨੂੰ।